ਆਪਣੇ ਸਾਰੇ ਪਟਿਆਲਾ ਸ਼ਹਿਰ ਦੇ ਜਿਹੜੇ ਨਾਮਵਰ ਪੱਤਰਕਾਰ ਸਾਹਿਬਾਨ, ਮੀਡੀਆ ਦੇ ਜਿੰਨੇ ਵੀ ਆਏ ਆ, ਤਹਿ ਦਿਲ ਤੋਂ, ਦਿਲ ਦੀ ਗਹਿਰਾਈਆਂ ਤੋਂ ਛੋਟੇ ਜਿਹੇ ਸੱਦੇ ਤੇ ਇੱਥੇ ਆਉਣ ਤੇ ਸਭ ਦਾ ਮੈਂ ਜੀ ਆਇਆਂ ਵੀ ਆਖਦਾ ਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਤੁਸੀਂ ਜਿਹੜਾ ਇੱਥੇ ਆਏ ਹੋ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵਿਚਾਰ ਜਿਹੜੇ ਸੁਣਨ ਲਈ ਤੇ ਪਬਲਿਕ ਦੇ ਅੱਗੇ ਰੱਖਣ ਦੇ ਲਈ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਦਾ ਮੁੱਖ ਕਾਰਨ ਇਹ ਹੈ ਕਿ ਆਪ ਸਭ ਜਾਣਦੇ ਹੋ ਭਲੀ ਭਾਂਤ ਵੀ ਆਪਣੇ ਸੁਖਬੀਰ ਸਿੰਘ ਜੀ ਬਾਦਲ ਦੇ ਖਿਲਾਫ ਇੱਕ ਬੜਾ ਵੱਡਾ ਧੜਾ ਜਿਹੜਾ ਇੱਥੋਂ ਪਟਿਆਲੇ ਤੋਂ ਉੱਠਿਆ। ਉਹਨਾਂ ਦੇ ਜਿੰਨਾ ਵੀ ਆਨੰਦ ਉਹਨਾਂ ਨੇ ਬਾਦਲ ਸਾਹਿਬ ਦੀ ਰਹਿਨੁਮਾਈ, ਬਾਦਲ ਸਰਕਾਰ ਦੇ ਜਦੋਂ ਰਹਿੰਦਿਆਂ ਲਿੱਤਾ, ਕਿਉਂਕਿ ਇੱਥੇ ਦੋ ਧੜੇ ਸੀ, ਇੱਕ ਨੂੰ ਜ਼ਿਲ੍ਹਾ ਕਮਾਂਡਰ ਕਿਹਾ ਜਾਂਦਾ ਸੀ, ਇੱਕ ਨੂੰ ਕਮਾਂਡਰ ਇਨ ਚੀਫ ਕਿਹਾ ਜਾਂਦਾ ਸੀ। ਇਹ ਦੋਨਾਂ ਨੇ ਤਕਰੀਬਨ ਪਿਛਲੇ ਚਾਲੀ ਸਾਲ ਤੋਂ ਇਹ ਦੋ ਪਰਿਵਾਰਾਂ ਨੇ ਪਟਿਆਲੇ ਤੇ ਰਾਜ ਕੀਤਾ। ਉਹਨਾਂ ਦਾ ਸਰਦਾਰ ਸੁਰਜੀਤ ਸਿੰਘ ਜੀ Rakhra ਤੇ ਪ੍ਰੋਫੈਸਰ Prem Singh ji Chandumajra, ਇਹਨਾਂ ਦੋਨਾਂ ਨੇ ਆਪਣੇ ਹੀ ਚਹੇਤਿਆਂ ਨੂੰ, ਆਪਣੇ ਪਰਿਵਾਰ ਨੂੰ ਅੱਗੇ ਲਿਆਂਦਾ, ਵਰਕਰਾਂ ਦਾ ਨਾਸ ਮਾਰ ਕੇ ਰੱਖਿਆ। ਕਿਸੇ ਵਰਕਰ ਨੂੰ ਇਹਨਾਂ ਨੇ ਅੱਗੇ ਨਹੀਂ ਆਉਣ ਦਿੱਤਾ। ਜਦੋਂ ਅਸੀਂ ਕੋਈ ਗੱਲ ਬਾਦਲ ਸਾਹਿਬ ਅੱਗੇ ਰੱਖਦੇ ਸੀ ਤਾਂ ਬਾਦਲ ਸਾਹਿਬ ਇੱਕ ਤੋਂ ਇਹ ਨਜਾਇਜ਼ ਫਾਇਦਾ ਉਠਾਉਂਦੇ ਸੀ, ਉਹਨਾਂ ਦੇ ਮਜਬੂਰੀ ਦੇ ਫਾਇਦਾ ਉਠਾਉਂਦੇ ਸੀ। ਉਹ ਸਾਫ਼ ਇਹ ਕਹਿੰਦੇ ਸੀ ਵੀ ਇੱਥੇ Rakhra ਪਰਿਵਾਰ ਹੈ, ਚੰਦੂਮਾਜਰਾ ਪਰਿਵਾਰ ਹੈ, ਉਹ ਜਿਵੇਂ ਕਹਿਣਗੇ ਅਸੀਂ ਉਵੇਂ ਕਰਾਂਗੇ। ਤਾਂ ਆਮ ਵਰਕਰ ਦੀ ਕੋਈ ਸੁਣਵਾਈ ਨਹੀਂ ਸੀ ਹੁੰਦੀ। ਇਹੀ ਕਾਰਨ ਨੇ ਕਿ ਜਿਹੜੇ ਵਰਕਰ ਸੀ ਉਹ ਦਬੀ ਆਵਾਜ਼ 'ਚ ਦਬ ਘੁੱਟ ਕੇ ਰਹਿ ਗਏ, ਇਹਨਾਂ ਨੇ ਅੱਗੇ ਨਹੀਂ ਆਉਣ ਦਿੱਤੇ। ਕਿਉਂਕਿ ਚੰਦੂਮਾਜਰਾ ਸਾਹਿਬ ਜਿੱਥੋਂ ਵੀ ਪੰਜਾਬ 'ਚ ਇਲੈਕਸ਼ਨ ਲੜਨਾ ਚਾਹੁੰਦੇ ਸੀ ਉੱਥੋਂ ਇਲੈਕਸ਼ਨ ਲੜੇ ਨੇ ਔਰ ਬੁਰੀ ਤਰ੍ਹਾਂ ਹਾਰੇ ਨੇ, ਜ਼ਮਾਨਤਾਂ ਜ਼ਬਤ ਕਰਾਈਆਂ। ਇਸੇ ਤਰ੍ਹਾਂ Rakhra ਸਾਹਿਬ ਜਿੱਥੋਂ ਵੀ ਇਲੈਕਸ਼ਨ ਲੜਨਾ ਚਾਹੁੰਦੇ ਸੀ, ਜਿੰਨੀ ਵਾਰ ਵੀ ਲੜਨਾ ਚਾਹੁੰਦੇ ਸੀ, ਪਾਰਟੀ ਨੇ ਉਹਨਾਂ ਨੂੰ ਇਲੈਕਸ਼ਨਾਂ ਲੜਾਈਆਂ। ਇਹੀ ਕਾਰਨ ਹੈ ਕਿ ਅੱਜ ਜਿਹੜੀ ਇਹ ਧੜਾ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੁੰਦੇ ਨੇ, ਮੈਂ ਕਹਿੰਦਾ ਸਭ ਤੋਂ ਵੱਡਾ ਇਹ ਪਾਰਟੀ ਦੇ ਦੋਸ਼ੀ ਇਹ ਦੋ ਪਰਿਵਾਰ ਨੇ। ਜੇ ਵੱਡੀ ਗੱਲ ਕਰੀਏ ਢੀਂਡਸਾ ਸਾਹਿਬ ਦੀ, ਆਪ ਸਭ ਜਾਣਦੇ ਹੋ ਢੀਂਡਸਾ ਸਾਹਿਬ ਨੇ bjp ਨਾਲ ਰਲ ਕੇ ਪਾਰਟੀ ਦੇ ਖਿਲਾਫ ਬਗਾਵਤ ਕੀਤੀ, ਮੰਨੇ ਪਾਰਟੀ 'ਚ ਵਾਪਸ ਆਏ, ਟਿਕਟ ਨਹੀਂ ਦਿੱਤੀ, ਫੇਰ ਵਾਪਸ ਚੱਲ ਗਏ। ਜੇ ਮਲੂਕਾ ਸਾਹਿਬ ਦੀ ਗੱਲ ਕਰੀਏ, ਇਹ ਸਾਰੇ ਬੀਜੇ ਮਲੂਕਾ ਸਾਹਿਬ ਨੇ ਆਪਣੀ ਨੂੰਹ ਨੂੰ ਇਲੈਕਸ਼ਨ ਲੜਾਈ। ਤੇ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਆਪਣਾ ਟੌਹੜਾ ਪਰਿਵਾਰ ਦੀ, ਮੈਨੂੰ ਸਭ ਤੋਂ ਭਲੀ ਭਾਂਤ ਪਤਾ ਹੈ ਕਿ Rakhra ਸਾਹਿਬ ਨੇ ਪਹਿਲਾਂ ਟੌਹੜਾ ਸਾਹਿਬ ਨੂੰ ਕਿਹਾ ਟਿਕਟ ਲੜੋ, ਕੌਂਸਲਰ ਬਾਦਲ ਸਾਹਿਬ ਕੋਲ ਲੈ ਗਏ, ਰਾਤੋਂ ਰਾਤ ਬਿੱਟੂ ਚੱਠੇ ਨੂੰ ਲੈ ਗਏ, ਉਹ ਟੌਹੜਾ ਸਾਹਿਬ ਦੀ ਕਟਾ ਲਿਆਏ। ਸੋ ਕਹਿਣ ਉਹਨਾਂ ਦਾ ਆਪਣਾ ਬੇਟਾ ਖੁਦ bjp ਦੇ ਵਿੱਚ ਨੁਮਾਇੰਦਗੀ ਲੈ ਰਿਹਾ, ਵੱਡੇ ਤੇ ਅਹਿਮ ਅਹੁਦੇ ਤੇ bjp ਦਾ ਯੂਥ ਦਾ ਪ੍ਰਧਾਨ ਹੈ। ਮਲੂਕਾ ਸਾਹਿਬ ਦੀ ਨੂੰਹ ਲੜ ਰਹੀ ਹੈ। ਚੰਦੂਮਾਜਰਾ Rakhra ਸਾਹਿਬ ਬਾਰੇ ਆਪ ਭਲੀ ਭਾਂਤ ਪਤਾ ਪਿਛਲੇ ਇੱਕ ਸਾਲ ਤੋਂ ਮੋਦੀ ਨਾਲ ਮੀਟਿੰਗਾਂ ਕਰਦੇ ਜੋ ਜੱਗ ਜ਼ਾਹਿਰ ਹੋਇਆ, ਅਮਿਤ ਸ਼ਾਹ ਨਾਲ ਮੀਟਿੰਗਾਂ ਕਰਕੇ ਆਏ ਆ। ਇਹ ਸਾ।
bjp ਦੀ ਜਿਹੜੀ ਵੋਟ ਹੈ, ਕਿ bjp ਨੇ ਪੰਜਾਬ ਦੇ ਵਿੱਚ ਐਸਾ ਕੀ ਕਰਤਾ ਸੀ ਜਿਹੜੀ ਉਹਨਾਂ ਦੀ ਵੋਟ ਇੱਕਦਮ ਗ੍ਰਾਫ akali dal ਤੋਂ ਵੱਧ ਗਈ। ਇਹੀ ਕਾਰਨ ਹੈ ਇਹਨਾਂ ਲੋਕਾਂ ਨੇ ਆਪਣੇ ਕਹਿ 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 ਕੇ ਸਾਨੂੰ ਵੋਟ ਨਾ ਪਾਓ, bjp ਨੂੰ ਪਾਓ। ਕਿਉਂ ਨਹੀਂ ਚੰਦੂਮਾਜਰਾ ਸਾਹਿਬ ਇੱਥੋਂ ਲੜੇ? ਦੋ ਹਲਕੇ ਉਹਨਾਂ ਦੇ ਚੰਦੂਮਾਜਰਾ ਸਾਹਿਬ ਦੇ ਇੱਥੇ ਸੀਗੇ, ਇੱਕ ਵਿਧਾਨ ਸਭਾ ਘਨੌਰ ਤੇ ਇੱਕ ਸਨੌਰ। ਅਨੰਦਪੁਰ ਸਾਹਿਬ ਤੋਂ ਲੜੇ, ਚੀਮਾ ਸਾਹਿਬ ਨੂੰ ਉੱਥੇ ਗੁਰਦਾਸਪੁਰ ਭੇਜਣਾ ਪੈ ਗਿਆ। ਜੇ ਇੱਥੋਂ ਚੋਣ ਲੜਦੇ, ਮਹਾਰਾਣੀ ਸਾਹਿਬ ਦੇ ਖਿਲਾਫ ਇਹ ਲੜਨਾ ਨਹੀਂ ਚਾਹੁੰਦੇ ਸੀ। ਆਪਣੇ ਹਲਕੇ ਇਹਨਾਂ ਨੇ ਬੁਰੀ ਤਰ੍ਹਾਂ ਹਰਾਏ ਨੇ ਅਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ। ਇਹ ਲੋਕਾਂ ਨੇ ਹੀ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ ਤੇ ਇਹ ਲੋਕਾਂ ਦੇ ਜਾਣ ਨਾਲ ਪਟਿਆਲਾ ਬਹੁਤ ਖੁਸ਼ ਹੈ। ਨਵੇਂ ਵਰਕਰ ਅੱਗੇ ਆਉਣਗੇ, ਉਹਨਾਂ ਦੀ ਸੁਣਵਾਈ ਹੋਏਗੀ। ਬਾਦਲ ਸਾਹਿਬ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਨਵਾਂ ਯੂਥ, ਨਵਾਂ ਇਹਨਾਂ ਦੇ ਜਾਣ ਦੇ ਨਾਲ ਇੱਕ ਨਵਾਂ ਭਵਿੱਖ akali dal ਦਾ ਸਾਹਮਣੇ ਆਏਗਾ। ਹੁਣ ਜੇ ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ,
ਨਵਾਂ ਢਾਂਚਾ ਮੰਗਦੇ ਹੋ ਕਿ ਹੁਣ ਜਿਹੜੇ ਹਲਕਾ ਇੰਚਾਰਜ ਨੇ?
ਚਾਹੁੰਦੇ ਆ ਵੀ ਜੋ ਵੀ ਯੋਗ ਪਾਰਟੀ ਪ੍ਰਧਾਨ ਅੱਗੇ ਗੱਲ ਰੱਖਾਂਗੇ, ਜੋ ਪਾਰਟੀ ਪ੍ਰਧਾਨ ਸਾਹਿਬ ਕਹਿਣਗੇ, ਜਿਨ੍ਹਾਂ ਦੀ ਛਵੀ ਚੰਗੀ ਹੈ। ਜਿਹੜੇ ਹੁਣ ਦੇਖੋ, ਮੈਂ ਤੁਹਾਨੂੰ ਘੱਟੋ ਘੱਟ ਦਰਜਨਾਂ ਇਹੋ ਜਿਹੇ ਅਕਾਲੀ ਲੀਡਰ ਨੇ ਜਿਹੜੇ ਮੰਨ ਕੇ ਚਲੋ ਹਰਪਾਲ ਜੁਨੇਜਾ ਸੀ, ਕਿੰਨੀਆਂ ਇਲੈਕਸ਼ਨਾਂ ਲੜੇ, ਕਿੰਨੇ ਭਜਾਏ Rakhra ਸਾਹਿਬ। ਹਰਪਾਲ ਆਪਣਾ ਹਰਮੀਤ ਪਠਾਨ ਮਾਜਰਾ ਸੀਗਾ, ਉਹ ਕਿੰਨੇ ਭਜਾਇਆ ਚੰਦੂਮਾਜਰਾ ਸਾਹਿਬ ਨੇ। ਅਜੀਤਪਾਲ ਕੋਹਲੀ ਸੀਗੇ, ਕੱਦਾਵਰ ਨੇਤਾ ਸੀਗੇ ਪੰਜਾਬ ਦੇ, ਉਹਨਾਂ ਦੇ ਦਾਦਾ ਜੀ ਮੰਤਰੀ ਦੇ, ਪਿਓ ਉਹਨਾਂ ਦੇ ਫਾਦਰ ਸਾਹਿਬ ਮੰਤਰੀ ਦੇ, ਆਪ ਮੇਅਰ ਦੇ, ਕਿੱਦਾਂ ਨਾਂ ਸੀ। ਸਾਨੂੰ ਉਤਸ਼ਾਹ ਸਾਨੂੰ ਨਾ ਉਹਨਾਂ ਦੇ ਖਿਲਾਫ ਵਰਗਾ ਕੇ ਕਿ ਆਹ ਬੋਲੋ, ਉਹ ਬੋਲੋ, ਬਾਦਲ ਸਾਹਿਬ ਦੇ ਖਿਲਾਫ ਜਾਓ, ਉਹਨਾਂ ਨੂੰ ਭਜਾਇਆ। ਜਸਪਾਲ ਪ੍ਰਧਾਨ ਭਜਾਇਆ, ਗੜ੍ਹੀ ਸਾਹਿਬ ਭਜਾਏ, ਇੱਥੋਂ ਸਭ ਤੋਂ ਪਹਿਲਾਂ ਜਗਤਾਰ ਸਿੰਘ ਰਾਜਲਾ ਐਮਐਲਏ ਲੜਿਆ, ਉਹਨਾਂ ਨੂੰ ਭਜਾਇਆ। ਠੀਕ ਹੈ, ਕਿਹਨੂੰ ਕਿਹਨੂੰ ਮੈਂ ਕਿਹਦਾ ਕਿਹਦਾ ਨਾਂ ਲਵਾਂ, ਜਿਹੜੇ ਕੱਦਾਵਰ ਨੇਤਾ ਆਪ ਸਾਰਿਆਂ ਨੂੰ ਪਾਰਟੀ ਚੋਂ ਲਾਂਭੇ ਕਰਕੇ ਆਪ ਹੀ ਅੱਗੇ ਆ ਗਏ। ਜੇ ਮਾੜਾ ਜਿਹਾ ਵੀ ਜਿਵੇਂ ਹੁਣ ਕਰਤਾਰਪੁਰ ਸਾਹਿਬ ਹੈ, ਉਹਨਾਂ ਨੂੰ ਪਹਿਲਾਂ ਐਸਜੀਪੀਸੀ ਮੈਂਬਰ, ਫਿਰ ਪੰਜਾਬ ਦੀ ਨੁਮਾਇੰਦਗੀ ਉਹਨਾਂ ਨੂੰ ਦਿੱਤੀ ਐਸਜੀਪੀਸੀ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਸਮਝੌਤਾ ਹੋ ਗਿਆ, ਰਾਖੀ ਨੂੰ ਇੱਧਰ ਬਣਾ ਦਿਓ ਤੇ ਮੈਨੂੰ ਇਹਨਾਂ ਨੂੰ ਇੱਧਰ। ਇਹ ਆਪਸ ਦੇ ਵਿੱਚ ਇੱਕ ਬਿੱਲੀ ਜਿਹੜੀ ਆ ਥੈਲਿਓਂ ਬਾਹਰ ਆ ਗਈ। ਹੁਣ ਲੋਕ ਇਸ ਗੱਲ ਦੇ ਵਿੱਚ ਪਰੇਸ਼ਾਨ ਨੇ ਵੀ ਸਾਰ ਚਾਲੀ ਸਾਲ ਤੋਂ ਇਹ ਪਰਿਵਾਰ ਲੜਦੇ ਰਹੇ। ਸਾਡੇ ਬਾਰੇ ਇੱਕ ਨਿਮਾਣਾ ਜਿਹਾ ਵਰਕਰ ਜੇ Rakhra ਸਾਹਿਬ ਕੋਲ ਕਦੇ ਚੱਲ ਗਿਆ, ਉਹ Rakhra ਸਾਹਿਬ ਕੋਲ ਗਿਆ ਸੀ। ਜੇ ਕਦੇ ਚੰਦੂਮਾਜਰਾ ਸਾਹਿਬ Rakhra ਸਾਹਿਬ ਪਰਿਵਾਰ ਦਾ ਮੈਂਬਰ ਚੰਦੂਮਾਜਰਾ ਚੱਲ ਗਿਆ, ਤੂੰ ਚੰਦੂਮਾਜਰਾ ਕੋਲ ਕੀ ਲੈਣ ਗਿਆ ਸੀ? ਸੋ ਇਹ ਲੜਾਉਂਦੇ ਰਹੇ ਤੇ ਆਪ ਰਾਜ ਕਰਦੇ। ਇਹਨਾਂ ਦੀ ਜਿਹੜੀ ਮਾਨਸਿਕ ਸੰਤੁਲਨ ਹੈ, ਉਹ ਇੱਕ ਪਿੰਡ ਦੇ ਸਰਪੰਚ ਵਰਗਾ ਹੈ। ਪਿੰਡ ਦਾ ਸਰਪੰਚ ਦਾ ਕੀ ਹੁੰਦਾ ਵੀ ਪੰਜ ਸਾਲ ਸਰਪੰਚ ਬਣਨਾ, ਦੋ ਪਾਰਟੀਆਂ ਨੂੰ ਲੜਾਈ ਜਾਓ ਤੇ ਰਾਜ ਕਰੀ ਜਾਓ, ਇਹ ਉੱਥੇ ਤੱਕ ਸੀਮਤ ਰਹੇ। ਤੇ ਬਾਦਲ ਸਾਹਿਬ ਦੇ ਵਿੱਚ ਕੀ ਦੋਸ਼ ਹੈ? ਜਿਹੜੇ ਕਮਾਂਡਰ ਇਨ ਚੀਫ ਜ਼ਿਲ੍ਹੇ ਦੇ Rakhra ਸਾਹਿਬ ਨੇ, ਚੀਫ ਆਫ ਕਮਾਂਡਰ ਚੰਦੂਮਾਜਰਾ ਆਮ ਅਖਬਾਰਾਂ 'ਚ ਆਉਂਦਾ ਸੀ, ਤਾਂ ਕੀ ਕਾਰਨ ਹੈ ਵੀ ਇਹਨਾਂ ਦੀ ਨੁਮਾਇੰਦਗੀ ਹੈ? ਜੋ ਇਹਨਾਂ ਨੇ ਪਟਿਆਲੇ 'ਚ ਚਾਹਿਆ ਤੁਸੀਂ ਸਾਰੇ ਜਾਣਦੇ ਹੋ, ਐਸਐਸਪੀ ਡੀਸੀ ਤੱਕ ਇਹਨਾਂ ਦੇ ਕਹੇ ਤੇ ਲੱਗਦੇ ਰਹੇ ਨੇ। ਕੰਮ ਇਹ ਸਾਰੇ ਆਪਣੇ ਮਨਮਰਜ਼ੀਆਂ ਨਾਲ ਕਰਦੇ, ਚਹੇਤਿਆਂ ਨੂੰ ਆਪਣੇ ਨੂੰ ਕੰਮ ਦਿੰਦੇ ਰਹੇ ਨੇ, ਅਹੁਦੇ ਦਿੰਦੇ ਰਹੇ ਨੇ। ਤੇ ਫਿਰ ਕਾਰਨ ਕੀ ਹੈ ਵੀ ਇਹ ਸਭ ਦੀਆਂ ਜ਼ਮਾਨਤਾਂ ਜ਼ਬਤ ਹੋ?
ਇਹ ਤਾਂ ਨਹੀਂ ਹੈਗਾ ਵੀ bjp ਇੱਥੋਂ ਰਹਿ ਕੇ akali dal ਨੂੰ ਕਮਜ਼ੋਰ ਕਰਦੀ ਹੈ Sukhbir Badal?
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਇਹ ਤੁਹਾਨੂੰ ਮੈਂ ਕੀ ਦੱਸ ਰਿਹਾ, ਤੁਸੀਂ ਧਿਆਨ ਨਾਲ, ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਿਹੜੇ ਢੀਂਡਸਾ ਸਾਹਿਬ ਉਹ ਤੁਹਾਨੂੰ ਜੱਗ ਜ਼ਾਹਿਰ ਹੈ ਵੀ ਉਹ bjp ਦੇ ਕਹਿਣ ਤੇ ਅੱਗੇ ਆਏ। Rakhra ਸਾਹਿਬ bjp ਨਾਲ ਸਮਝੌਤਾ ਇਹਨਾਂ ਦਾ, ਚੰਦੂਮਾਜਰਾ ਸਾਹਿਬ ਦਾ bjp ਦੀ ਬਣਦੀ ਹੈ।
ਠੀਕ ਹੈ, ਮਲੂਕਾ ਸਾਹਿਬ ਦੀ ਨੂੰਹ ਲੜੀ ਹੈ, ਟੋਹੜਾ ਸਾਹਿਬ।
ਪਰ ਚੰਦੂ ਮਾਜਰਾ ਜੀ ਤਾਂ ਕਹਿ ਰਹੇ ਨੇ ਵੀ ਸੁਖਬੀਰ ਬਾਦਲ ਆਪ ਕਹਿੰਦੇ ਸਮਝੌਤੇ ਨੂੰ ਕਹਿੰਦੇ ਨੇ ਵੀ ਅਸੀਂ ਜੇ ਹਾਂ ਨਹੀਂ।
ਬਿਲਕੁਲ ਗਲਤ ਗੱਲ ਹੈ। ਜੇ ਸਮਝੌਤਾ ਕਰਨਾ ਚਾਹੁੰਦੇ ਤਾਂ ਇਹ ਇਹ ਲੋਕਾਂ ਨੇ ਪ੍ਰੈਸ਼ਰ ਪਾਇਆ ਉਹਨਾਂ ਤੇ ਵੀ ਇਹ ਪ੍ਰੈਸ਼ਰ ਪਾ ਕੇ ਲੋਕਾਂ ਨੂੰ ਕਿਹਾ ਵੀ ਸਾਰੇ ਲੀਡਰਾਂ ਵੀ ਤੁਸੀਂ ਬੀਜੇਪੀ ਨਾਲ ਸਮਝੌਤਾ ਕਰੋ, ਸਾਡੀ ਸੀਟ ਤੇ। ਸੱਤਾ ਦਾ ਲਾਲਚ ਸੀ, ਇਹ ਸੱਤਾ ਤੋਂ ਬਿਨਾਂ ਰਹਿ ਨਹੀਂ ਸਕਦੇ। ਹੁਣ ਪਝੱਤਰ ਪਝੱਤਰ ਸਾਲ ਇਹਨਾਂ ਦੀ ਉਮਰ ਹੋ ਗਈ, ਅੱਸੀ ਅੱਸੀ ਸਾਲ ਉਮਰ ਹੋ ਗਈ, ਤੇ ਇਹ ਕਿਉਂ ਨਹੀਂ ਆਪਣੇ ਅਹੁਦੇ ਛੱਡਦੇ ਤੇ ਨਵੇਂ ਯੂਥ ਨੂੰ ਜਾਂ ਨਵੇਂ ਬੰਦੇ ਨੂੰ ਅੱਗੇ ਆਉਣ ਦਿੰਦੇ? ਹੁਣ ਚੰਦੂਮਾਜਰਾ ਸਾਹਿਬ ਨੇ ਅੜ ਕੇ, ਲੜ ਕੇ, ਬਲੈਕਮੇਲ ਕਰਕੇ ਆਪਣੇ ਮੁੰਡੇ ਨੂੰ ਟਿਕਟ ਦਵਾਈ ਹੈ, ਕਿਉਂਕਿ ਸਾਡਾ ਹੱਕ ਨਹੀਂ ਬਣਦਾ, ਕਿਸੇ ਵਰਕਰ ਦਾ ਹੱਕ ਨਹੀਂ ਬਣਦਾ। ਚੰਦੂਮਾਜਰਾ ਸਾਹਿਬ ਦਾ ਠੇਕਾ ਲੈ ਰੱਖਿਆ ਵੀ ਸਾਰੀ ਉਮਰ ਇਲੈਕਸ਼ਨਾਂ ਲੜਨਾ ਹੀ ਉਹਨਾਂ ਨੇ, ਜਾਂ Rakhra ਸਾਹਿਬ ਨੇ ਠੇਕਾ ਲੈ ਰੱਖਿਆ ਵੀ ਹੋਰ ਵਰਕਰ ਨਹੀਂ ਆ ਸਕਦਾ। ਅੱਜ ਬਾਦਲ ਸਾਹਿਬ ਨੂੰ ਲੋੜ ਸੀ, ਪਾਰਟੀ ਨੂੰ ਲੋੜ ਸੀ। ਚਾਲੀ ਸਾਲ ਜੇ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ, ਪਾਰਟੀ ਨੇ ਵੀ ਬੜੇ ਆਨੰਦ ਦਿੱਤੇ, ਇਹਨਾਂ ਨੇ ਰਾਜ ਭਾਗ ਹੰਢਾਇਆ, ਐਸਐਸਪੀ ਡੀਸੀ ਆਪਣੀ ਮਰਜ਼ੀ ਨਾਲ ਲਾਉਂਦੇ ਰਹੇ ਨੇ। ਅੜ ਕੇ
ਬੇਟਾ ਜੀ, ਹਾਰ ਦਾ ਕਾਰਨ ਵੀ ਇਹੀ ਮੰਨਦੇ ਹੋ ਕਿ ਇਹ ਆਪਸੀ ਅ, ਜਿਹੜੀ ਨਿੱਜੀ ਅ, ਸਵਾਰਥ ਦੇ ਲਈ ਜਿਹੜੀ ਆ ਵੱਡੀ ਹਾਰ ਹੋਈ ਹੈ, ਜਾਂ ਆਪਣਾ ਹੀ ਆਪਣਾ ਸੋਚਣ ਦੇ ਚੱਕਰ ਦੇ ਵਿੱਚ ਜਿਹੜਾ ਵਰਕਰ
ਬਿਲਕੁਲ ਇਹਨਾਂ ਨੇ ਆਪਣਾ ਸੋਚਿਆ, ਆਪਣੇ ਪਰਿਵਾਰ ਦਾ ਸੋਚਿਆ, ਨਾ ਕਿਸੇ ਵਰਕਰ ਦਾ ਸੋਚਿਆ, ਨਾ ਪਾਰਟੀ ਦਾ ਸੋਚਿਆ, ਇਹਨਾਂ ਨੇ ਆਪਣਾ ਹੀ ਸੋਚਿਆ। ਇਸੀ ਕਾਰਨ ਕਰਕੇ ਦੇਖੋ, ਅੱਜ ਤੁਸੀਂ ਜਾਣਦੇ ਹੋ ਬੀਜੇਪੀ ਦਾ ਇਹੋ ਜਿਹਾ ਕੀ ਉਹਨਾਂ ਨੇ ਬ੍ਰਹਮ ਅਸਤਰ ਚਲਾਤਾ ਸੀ ਵੀ ਉਹਨਾਂ ਦੀ ਪੰਜਾਬ ਦੇ ਵਿੱਚ ਵੋਟ ਵੱਧ ਗਈ। ਬੀਜੇਪੀ ਦੀ ਜੋ ਵੋਟ ਹੈਗੀ ਉਹ ਹੈਗੀ ਹੈ। ਇਹੀ ਕਾਰਨ ਹੈ ਕਿ ਇਹ ਲੋਕਾਂ ਨੇ ਵੋਟ ਜਿਹੜਾ ਬੀਜੇਪੀ ਨੂੰ ਡਟ ਕੇ ਪਵਾਈ ਆ, ਅੜ ਕੇ ਪਵਾਈ ਆ। ਮਹਾਰਾਣੀ ਸਾਹਿਬ ਨੂੰ ਪਟਿਆਲਾ ਤੋਂ Rakhra ਸਾਹਿਬ ਕਿਉਂ ਵਿਡਰਾ ਕਰਕੇ ਦੱਸੋ ਕੀ ਕਾਰਨ ਸੀ? Rakhra ਸਾਹਿਬ ਕੋਈ ਪੈਸੇ ਦੀ ਕਮੀ ਸੀ, ਕੋਈ ਅਹੁਦੇ ਦੀ ਕਮੀ ਸੀ? ਨਾ ਨਹੀਂ, ਕੱਦਵਰ ਨੇਤਾ ਨੇ ਮੌਕੇ ਤੇ ਆ ਕੇ ਜਵਾਬ ਦੇ ਕੇ ਫਿਰ ਐਨ ਕੇ ਸ਼ਰਮਾ ਜੀ ਨੂੰ ਨਾ ਲਿਆਂਦੇ, ਕਿਹਨੂੰ ਲਿਆਂਦੇ ਅਸੀਂ? ਮੌਕੇ ਤੇ ਕਿਹਦੀ ਜਾ ਕੇ ਮਿੰਨਤ ਕਰਦੇ ਅਸੀਂ? ਸੁਖਬੀਰ ਬਾਦਲ ਜੀ ਨੇ ਕਰਿਆ ਜੋ ਬਹੁਤ ਵਧੀਆ ਕਰਿਆ। ਅੱਜ ਇਹ ਪਾਰਟੀ ਚੋਂ ਆਪ ਗਏ ਨੇ, ਆਪ ਕਰਿਆ। ਸੋ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਲੋਕ ਜਾਂ ਪਟਿਆਲੇ ਦੇ ਲੋਕ ਇਹਨਾਂ ਨੂੰ ਮੂੰਹ ਲਾਣਗੇ, ਕਿਉਂਕਿ ਇਹ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਯੋਗ ਅਗਵਾਈ ਸਾਹ ਸੁਖਬੀਰ ਸਿੰਘ ਬਾਦਲ ਕਰ, ਮੈਂ ਖੁਦ ਚੰਡੀਗੜ੍ਹ ਮੀਟਿੰਗ 'ਚ ਹਾਜ਼ਰ ਸੀਗੇ, ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਪਚਾਨਵੇਂ ਨੇ ਹੱਥ ਖੜੇ ਕਰਕੇ ਸੁਖਬੀਰ ਸਾਹਿਬ ਬਾਦਲ ਸਾਹਿਬ ਦੀ ਰਹਿਨੁਮਾਈ ਹੇਠ ਸੰਤੁਸ਼ਟੀ ਪ੍ਰਗਟਾਈ ਹੈ। ਹਾਂ ਠੀਕ ਹੈ, ਕਦੇ ਹੋ ਜਾਂਦਾ ਕੋਈ ਪਾਰਟੀ 'ਚ ਰਾਜ ਭਾਗ 'ਚ ਗਲਤੀਆਂ ਇਹਨਾਂ ਲੋਕਾਂ ਦੇ ਕਾਰਨ ਹੋਈਆਂ ਨੇ, ਆਪਣੀ ਮਨਮਰਜ਼ੀ ਤੇ ਗੁਰਦੁਆਰੇ ਦਾ ਮੈਨੇਜਰ ਲਵਾਉਂਦੇ ਰਹੇ ਨੇ। ਹੁਣ ਜੇ ਹੋਰ ਬੋਲਣਗੇ ਮੈਂ ਅਗਲੀ ਹੋਰ ਬੜਾ ਕੁਝ ਹੈ ਸਾਡੇ ਕੋਲ ਇਹਨਾਂ ਦੇ ਖਿਲਾਫ ਬੋਲਣ।
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਬਾਗੀ ਸੁਰ ਹੁਣ ਇਹਨਾਂ ਦੇ ਵੱਲੋਂ ਜਿਹੜੇ ਲੀਡਰਾਂ ਵੱਲੋਂ ਐਕਸ਼ਨ ਕੀਤੇ ਜਾਣਗੇ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਤੇ ਐਕਸ਼ਨ ਲੈਣ ਦੀ ਜ਼ਰੂਰਤ ਹੈਗੀ ਹੁਣ?
ਨਹੀਂ ਨਹੀਂ, ਇਹਨਾਂ ਤੇ ਉਹ ਪਾਰਟੀ ਪ੍ਰਧਾਨ ਸਾਹਿਬ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ, ਪਰ ਮੈਨੂੰ ਲੱਗਦਾ ਅੱਗੇ ਵੀ ਇਹ ਪਹਿਲੀ ਵਾਰ ਥੋੜਾ ਗਏ ਨੇ ਪਾਰਟੀ ਚੋਂ, ਅੱਗੇ ਵੀ ਗਏ ਨੇ, ਇਹਨਾਂ ਨੇ ਆਪਣਾ ਦਲ ਬਣਾਇਆ ਸੀ, ਨੱਕ ਰਗੜ ਕੇ ਵਾਪਸ ਆਏ ਨੇ। ਸੋ ਇਹਨਾਂ ਨੇ ਆ ਕੇ ਫਿਰ ਪਾਰਟੀ ਨੂੰ ਖਰਾਬ ਕੀਤਾ। ਹੁਣ ਨਵਾਂ ਊਰਜਾ, ਨਵਾਂ ਜੋਸ਼ ਆਏਗਾ ਤੇ ਉਹ ਪਾਰਟੀ ਨੂੰ ਸੰਭਾਲੇਗਾ।
ਇਹ ਜਿਹੜਾ ਬਾਦਲ ਤੇ ਬੇਟਾ ਜੀ।
ਐਕਸ਼ਨ ਦੀ ਗੱਲ ਕਰਨਾ ਜੀ,
ਜੀ, ਤੁਸੀਂ ਕਿਹਾ ਵੀ ਚਾਲੀ ਸਾਲ ਤੋਂ ਰਾਜ ਕਰਦੇ ਰਹੇ ਨੇ ਤੇ ਜਦੋਂ ਵੀ ਤੁਸੀਂ ਇਹਨਾਂ ਕੋਲ ਜਾਂਦੇ ਸੀ, ਬਾਦਲ ਸਾਹਿਬ ਬਿਲਕੁਲ ਤੁਹਾਡੀ ਕੋਈ ਸੁਣਵਾਈ ਵਰਕਰਾਂ ਦੀ ਨਹੀਂ ਕਰਦੇ ਸੀ। ਕੀ ਰੀਜ਼ਨ ਰਿਹਾ ਵੀ ਉਹਨਾਂ ਨੇ ਵਰਕਰਾਂ ਦੀ ਸੁਣਵਾਈ ਨਹੀਂ ਕੀਤੀ, ਸਿਰਫ ਇਹਨਾਂ ਨੂੰ ਅੱਗੇ ਅੱਗੇ ਹੀ ਰੱਖਿਆ ਉਹਨਾਂ ਨੂੰ, ਜਦਕਿ ਇਹ ਤੁਸੀਂ ਕਹਿੰਦੇ ਵਿਰੋਧੀ ਰਹੇ ਇਹਨਾਂ ਦੇ?
ਵਰਕ ਤੇ ਸਾਡੀ ਉਹ ਸੁਣਵਾਈ ਕਰਦੇ ਸੀ, ਅਸੀਂ ਜਾਂਦੇ ਸੀ, ਸਾਡੀ ਗੱਲ ਸੁਣਦੇ ਸੀ, ਪਰ ਇਹ ਮੁੱਖ ਲੀਡਰ ਸੀ, ਮੇਨ ਲੀਡਰ, ਆਪਣਾ commander of chief, chief commander ਕਹਾਂਦੇ ਸੀ, ਤੇ ਆਵਾਜ਼ ਚੱਕਦੇ ਰਹੇ ਅਸੀਂ।
ਤੇ ਵਰਕਰਾਂ ਨੇ ਆਵਾਜ਼ ਕਿਉਂ ਨਹੀਂ ਚੱਕੀ ਇਹਨਾਂ ਦੇ ਅੱਗੇ?
ਦੱਸ ਆਹੀ ਕਾਰਨ ਹੈ ਵੀ ਅੱਜ ਇਹਨਾਂ ਦਾ ਇਹ ਹਾਲ ਹੋ ਗਿਆ।
ਇਹੀ ਕਾਰਨ ਆ। ਉਹ ਸੁਣਦੇ ਸੀ ਸਾਡੀ, ਪਰ ਉਹਨਾਂ ਦੀ ਮਜਬੂਰੀ ਸੀ, ਇਹ ਬਲੈਕਮੇਲ ਕਰਦੇ ਸੀ ਉੱਥੇ ਜਾ ਕੇ, ਨਹੀਂ ਅਸੀਂ ਪਾਰਟੀ ਛੱਡ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹੁਣ ਇਹਨਾਂ ਦਾ ਵੀ ਇੱਕ ਪਾਰਟੀ ਨੂੰ ਦੇਣ ਸੀ, ਬਹੁਤ ਪੁਰਾਣੇ ਲੱਗੇ ਹੋਏ ਨੇ ਸਾਡੇ।
ਤੁਸੀਂ ਬੜੇ ਪੁਰਾਣੇ ਜੁੜੇ ਸੀਗੇ ਚੰਦੂਮਾਜਰਾ ਸਾਹਿਬ ਨਾਲ, ਤੁਹਾਨੂੰ ਫੋਨ ਨਹੀਂ ਆਇਆ?
ਬਹੁਤ ਕੁਝ ਫੋਨ ਆਏ ਨੇ, ਪਰ ਅਸੀਂ ਜੋ ਸਮਝਿਆ ਵੀ ਸਾਡੀ ਇੱਕ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਕੁਰਬਾਨੀਆਂ ਭਰੀ ਪਾਰਟੀ ਹੈ, ਅਸੀਂ ਉਹਨੂੰ ਛੱਡ ਕੇ ਨਹੀਂ ਜਾ
ਮਿੰਟਾ ਜੀ, ਤੁਹਾਡੇ ਤੇ ਇਲਜ਼ਾਮ ਲਾਇਆ ਕਿ ਜਿਹੜਾ ਅਕਾਲੀ ਦਲ ਬਾਦਲ ਪੰਥਕ ਨਹੀਂ ਹੈ। ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਜਿਹੜਾ ਆਉਣ ਵਾਲਾ ਸਾਡਾ ਪ੍ਰਧਾਨ ਹੋਵੇਗਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਅਪਰੋਚ ਕੀਤੀ ਹੈ ਉਹਨਾਂ ਨੇ, ਬੀਬੀ ਖਾਲੜਾ ਨੂੰ ਵੀ ਅਪਰੋਚ ਕੀਤੀ ਹੈ, ਪ੍ਰਧਾਨਗੀ ਅਸੀਂ ਇਹਨਾਂ ਨੂੰ ਲਾਵਾਂਗੇ। ਕੀ ਕਹਿਣਾ ਚਾਹੋਗੇ?
ਸਕਦੇ। ਦੇਖੋ, ਉਹ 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 ਹੁਣ ਸਾਡੀ ਇੱਕ ਪਾਰਟੀ ਦਾ ਹਿੱਸਾ ਨਹੀਂ। ਉਹ ਜੇ ਉਹਨਾਂ ਨੇ ਕੋਈ ਰੱਖਣੀ ਸੀ ਗੱਲ, ਆਪਣੇ ਪਾਰਟੀ ਪਲੇਟਫਾਰਮ ਤੇ ਆ ਕੇ ਰੱਖਦੇ, ਪਾਰਟੀ ਮੀਟਿੰਗ ਦੇ ਵਿੱਚ ਆਵਾਜ਼ ਉਠਾਉਂਦੇ। ਜਿਹੜਾ ਬੰਦਾ ਪਾਰਟੀ ਦੇ ਪਲੇਟਫਾਰਮ ਤੋਂ ਬਾਹਰ ਹੋ ਕੇ ਗੱਲ ਕਰਦਾ, ਉਹਦੇ ਨਾਲ ਅਸੀਂ ਉਹਦੇ ਬਾਰੇ ਕੋਈ ਜਵਾਬ ਨਹੀਂ ਦੇ ਸਕਦੇ। ਉਹ ਜਿਹਦੇ ਕੋਲ ਮਰਜ਼ੀ ਜਾ ਸਕਦੇ, ਉਹਨਾਂ ਨੂੰ ਹੱਕ।
ਤੁਸੀਂ ਪਟਿਆਲੇ ਦੇ ਪ੍ਰਧਾਨ ਉਹਨਾਂ ਨੂੰ ਪ੍ਰਧਾਨ ਮੰਨਦੇ ਹੋ ਜੀ ਸੁਖਬੀਰ ਸਿੰਘ ਬਾਦਲ ਨੂੰ ਸਾਰੀ ਅਕਾਲੀ ਦਲ?
ਅਸੀਂ ਹੁਣ ਅੱਜ ਮੇਰੇ ਇੱਕ ਮੇਰਾ ਨਿੱਜੀ ਇਹ ਫੈਸਲਾ ਸੀਗਾ ਵੀ ਪਾਰਟੀ ਪ੍ਰਧਾਨ ਦੇ ਨਾਲ ਅਸੀਂ ਕਰੀਏ। ਹੁਣ ਇਸ ਤੋਂ ਬਾਅਦ ਜੋ ਪਾਰਟੀ ਪ੍ਰਧਾਨ ਸਾਹਿਬ ਕਹਿੰਦੇ, ਉਹਨੂੰ ਲੈ ਕੇ ਵੀ ਆਵਾਂਗੇ ਅਸੀਂ ਇੱਥੇ, ਲੈ ਕੇ ਆ ਕੇ ਉਹਨੂੰ ਦੱਸਾਂਗੇ ਵੀ ਇਹਨਾਂ ਦੇ ਜਦੋਂ ਖੇਮੇ 'ਚ ਤੁਸੀਂ ਆਉਂਦੇ ਸੀ ਕੀ ਇਕੱਠ ਹੁੰਦਾ ਸੀ, ਜਦੋਂ ਸਾਡੇ ਖੇਮੇ 'ਚ ਆਓ ਆਉਂਗੇ ਜਾਂ ਇੱਥੇ ਲੈ ਕੇ ਆਵਾਂਗੇ ਤੇ ਇੱਕ ਨਵੀਂ ਪਾਰਟੀ ਲੈ ਕੇ ਪਟਿਆਲੇ ਉੱਠਾਂਗੇ, ਬਹੁਤ ਬੁਲੰਦੀਆਂ ਵੱਲ ਉੱਠਾਂਗੇ।
ਜੀ, ਇਹਨਾਂ ਇਹਨਾਂ ਨੇ ਦੋਸ਼ ਲਾਇਆ ਵੀ ਸੁਖਬੀਰ ਬਾਦਲ ਨੇ ਸਿਰਸੇ ਵਾਲੇ ਨੂੰ ਧੱਕੇ ਨਾਲ ਮਾਫੀ ਮੰਗਾਈ ਤੇ ਉਹਦਾ ਪ੍ਰਚਾਰ ਹੈ ਜੀ।
ਇਹ ਸਾਰੇ ਵਿੱਚ ਸੀਗੇ ਜੀ, ਹਿੱਸੇਦਾਰ ਸੀਗੇ ਸਾਰੇ। ਉਦੋਂ ਕਿਉਂ ਨਹੀਂ, ਅੱਜ ਬੀਜੇਪੀ ਦੀ ਸ਼ਹਿ ਤੇ ਕਿਉਂ ਬੋਲਣ ਲੱਗ ਗਏ? ਉਦੋਂ ਕਿਉਂ ਨਹੀਂ ਅਸਤੀਫੇ ਦਿੱਤੇ? ਜਦੋਂ ਸੁਖਬੀਰ ਬਾਦਲ ਜੀ ਨੇ ਦੁਬਾਰਾ ਰਿਪੀਟ ਕੀਤੀ ਆ, ਉਦੋਂ ਇਹੀ ਲੋਕ ਸੋਹਲੇ ਗਾਉਂਦੇ ਸੀ। ਦਸ ਦਿਨ ਪਹਿਲਾਂ ਤੱਕ ਬਾਦਲ ਸਾਹਿਬ ਦੇ ਲੋਕ ਸੋਹਲੇ ਗਾਉਂਦੇ ਸੀ ਵੀ ਸੁਖਬੀਰ ਜੀ ਵਰਗਾ ਯੋਗ ਅਗਵਾਈ ਨਹੀਂ ਕਰ ਸਕਦਾ। ਅੱਜ ਕੀ ਹੋ ਗਿਆ? ਅੱਜ ਇਹਨੇ ਦੋ ਚਾਰ ਦਿਨਾਂ ਦੇ ਵਿੱਚ ਟੋਟਲੀ, ਦੇਖੋ ਇੱਕ ਗੱਲ ਤਾਂ ਤੈਅ ਹੈ, ਇਹਨਾਂ ਨੇ ਬੀਜੇਪੀ ਨੂੰ ਵੋਟ ਪਵਾਉਣੀ ਸੀ, ਪਵਾਤੀ। ਅਗਲਾ ਸਮਾਂ ਬੀਜੇਪੀ ਦਾ ਪੰਜਾਬ ਦੇ ਵਿੱਚ ਨਹੀਂ ਹੈਗਾ, ਉਹ ਲੋਕ ਮੁੜਨਗੇ ਅਕਾਲੀ ਦਲ। ਦੇਖੋ, ਜੇ ਅੱਜ ਡੇਢ ਲੱਖ ਵੋਟ ਐਨ ਕੇ ਸ਼ਰਮਾ ਜੀ ਨੂੰ ਪਟਿਆਲੇ ਚੋਂ ਪਈ ਹੈ, ਇਹਨਾਂ ਦੀਆਂ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਇਹਨਾਂ ਨੇ ਆਪਣਾ ਪੂਰਾ ਤਾਮਜਾਮ ਲਾ ਕੇ ਸਾਰੀ ਵੋਟ ਬੀਜੇਪੀ ਨੂੰ ਪਵਾਈ। ਡੇਢ ਲੱਖ ਵੋਟ ਅਸੀਂ ਫੇਰ ਵੀ ਲੈ ਗਏ ਨਾ। ਇੱਕ ਇੱਕ ਵੋਟ ਵੀ ਜੇ ਡੇਢ ਲੱਖ ਬੰਦਾ ਵਰਕਰ ਸਾਡਾ ਕਰ ਤਿੰਨ ਲੱਖ ਤੇ ਪਹੁੰਚ ਗਏ, ਪਹੁੰਚ ਜਾਂਗੇ, ਮਿਹਨਤ ਕਰਾਂਗੇ। ਇਹਨਾਂ ਦਾ ਜਿਹੜਾ ਪਾਰਟੀ ਚੋਂ ਜਾਣਾ ਤੇ ਪਾਰਟੀ ਦਾ ਬੁਲੰਦੀਆਂ ਵੱਲ ਜਾਣਾ, ਆਉਣ ਵਾਲਾ ਸਮਾਂ ਹੀ।
ਮਿੰਟਾ ਜੀ, ਜਿਵੇਂ ਪ੍ਰਧਾਨ ਉਹਨਾਂ ਕਿਹਾ
ਪਾਰਟੀ ਨੂੰ ਕਹੀ ਹੈ
ਮਿੰਟਾ ਜੀ,
ਵੀ ਪ੍ਰਧਾਨ ਮੰਤਰੀ ਨੂੰ ਇਕੱਲੇ ਮਿਲੇ ਨੇ ਸੁਖਬੀਰ ਬਾਦਲ, ਕੀ ਇਹ ਵੀ ਸੰਪਰਕ ਵਿੱਚ ਸਨ ਪਹਿਲਾਂ ਮੈਂਬਰ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਚੰਦੂਮਾਜਰਾ ਤੇ ਜਿਹੜੀ ਦੀ ਗੱਲ ਕਰ ਰਹੇ, ਸੰਪਰਕ 'ਚ ਸਨ ਬੀਜੇਪੀ ਦੇ?
ਮੈਂ ਦੁਬਾਰਾ ਰਿਪੀਟ ਕਰਾਂ,
ਇਹਨਾਂ ਨੇ ਦੋਸ਼ ਲਾਇਆ ਵੀ ਪ੍ਰਧਾਨ ਮੰਤਰੀ ਨੂੰ ਇਕੱਲੇ ਮਿਲ ਕੇ ਆਏ ਨੇ।
ਕੌਣ? ਦੇਖੋ, ਅੱਜ ਤੱਕ ਬੀਜੇਪੀ ਖੜਦੀ ਰਹੀ, ਜੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਠੀਕ ਹੈ। ਜਦੋਂ ਉਹਨਾਂ ਨੇ ਪੰਜਾਬ ਦੇ ਕਿਸਾਨੀ ਦੇ ਹੱਕ 'ਚ ਨਹੀਂ ਖੜੇ, ਆਪਣੇ ਕਾਨੂੰਨ ਥਾਪਣੇ ਚਾਹੇ, ਤਾਂ ਅਸੀਂ ਉਹ ਹਰਸਿਮਰਤ ਕੌਰ ਜੀ ਨੂੰ ਰਿਜ਼ਾਈਨ ਦੇ ਤਾਂ ਬਾਕੀ ਉਹ ਵੱਡੇ ਲੀਡਰ ਹੈ, ਕਿਤੇ ਮਿਲ ਸਕਦੇ ਆ, ਮੈਨੂੰ ਇਸ ਬਾਰੇ
ਪਾਰਟੀ ਪ੍ਰਧਾਨ ਨੂੰ ਕਰੋਗੇ ਸਮਾਣਾ ਤੇ ਇੱਕ ਹਲਕਾ ਸਨੌਰ ਦੇ ਵਿੱਚ ਨਵੇਂ ਹਲਕਾ ਇੰਚਾਰਜ ਲਗਾਏ ਜਾਣ,
ਮਿੰਟਾ ਜੀ,
ਉਹ
ਕਿਉਂਕਿ ਇਹ ਤਾਂ ਹੁਣ ਬਾਕੀ ਹੋ ਗਏ ਪਾਰਟੀ ਦਾ ਵੀ ਜਿਵੇਂ ਪਹਿਲਾਂ ਹੀ ਤੁਹਾਡਾ ਤਾਂ ਸਿਸਟਮ ਵੀ ਤੁਸੀਂ ਕਹਿੰਦੇ ਨੇ ਵੋਟਾਂ ਨਹੀਂ, ਤੁਸੀਂ ਕੋਈ ਮੰਗ ਕਰੋਗੇ ਤੁਸੀਂ ਆਪ ਤੋਂ?
ਉਹ ਪਾਰਟੀ ਲੈਵਲ ਦੀ ਗੱਲ ਹੈ ਜੀ। ਪਾਰਟੀ ਨਹੀਂ, ਉਹ ਪਾਰਟੀ ਨੇ ਦੇਖਣਾ ਵੀ ਕੀ ਕਰਨਾ ਕਿਹਨੂੰ ਕਰਨਾ।
ਮਿੰਟਾ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਦੋ ਬੰਦਿਆਂ ਨੇ ਵਿਰੋਧ ਕੀਤਾ ਹੈ, ਪੂਰੇ ਪੰਜਾਬ ਦੇ ਵਿੱਚ ਬਾਰਾਂ ਸੀਟਾਂ ਤੇ ਇੱਕ ਸੀਟ ਆਈ ਹੈ, ਬਾਕੀ ਦਾ ਕੀ ਸਮਝਦੇ ਹੋ ਕਿਉਂ ਡਾਊਨ ਹੋਈ ਹੈ ਅਕਾਲੀ ਦਲ?
ਇੱਕ ਸੀਟ ਕਿਉਂ ਆਈ ਫਿਰ?
ਤੁਹਾਨੂੰ ਪਤਾ ਹੋਵੇਗਾ, ਬਾਕੀ ਦਾ ਬਾਰਾਂ ਦਾ ਕਿਉਂ ਡਾਊਨਫਾਲ ਆਇਆ?
ਜੇ ਨਹੀਂ ਜੇ ਪੰਜਾਬ ਬਾਦਲ ਸਾਹਿਬ ਨੂੰ ਹਟਾਉਣਾ ਚਾਹੁੰਦਾ, ਉਹਨਾਂ ਦੇ ਹਲਕੇ ਦੇ ਉੱਤੇ ਪੰਥਕ ਲੋਕ ਨਹੀਂ ਰਹਿੰਦੇ। ਫਿਰੋਜ਼ਪੁਰ ਤੋਂ ਵੀ ਅਸੀਂ ਅੱਠ ਹਜ਼ਾਰ ਤੇ ਹਾਰੇ ਹਾਂ, ਨੌ ਸੀਟਾਂ ਇਹ ਲਾ ਲਓ, ਸੱਤ ਅੱਠ ਸੀਟਾਂ ਅਸੀਂ ਉੱਥੋਂ ਵੀ ਜਿੱਤੇ ਹਾਂ। ਬਹੁਤ ਹਲਕੇ, ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਸਤਾਹਠ ਹਲਕੇ ਆਪਣੇ ਇਹ ਹਲਕੇ ਹਾਰ ਗਏ। ਸੋ ਇਹ ਉੱਨੀ ਸੌ ਆਪਣਾ ਦੋ ਹਜ਼ਾਰ ਉੱਨੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕੋ ਭਗਵੰਤ ਮਾਨ ਜਿੱਤਿਆ ਸੀ, ਬਾਰਾਂ ਸੀਟਾਂ ਹਾਰੇ ਸੀ ਤੇ ਦੋ ਹਜ਼ਾਰ ਬਾਈ ਚ ਬਾਨਵੇਂ ਲੈ ਗਏ। ਸਮੇਂ ਦਾ ਨਹੀਂ ਪਤਾ, ਕਿਸੇ ਟਾਈਮ ਸੀ ਐਮਰਜੈਂਸੀ, ਉਹ ਕਾਂਗਰਸ ਦੋ ਸੀਟਾਂ ਆਈਆਂ ਸੀ।